ਮੁੱਖ ਮੰਤਰੀ ਭਗਵੰਤ ਮਾਨ ਨੇ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੰਦਿਆਂ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਬਹੁਤ ਕੁਝ ਸਾਹਮਣੇ ਆਉਣ ਵਾਲਾ ਹੈ। ਜਿਸ ਜਿਸ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਦੀ ਜਵਾਨੀ ਦਾ ਘਾਣ ਕੀਤਾ, ਉਸ ਤੇ ਕੋਈ ਤਰਸ ਨਹੀਂ ਕੀਤਾ ਜਾਵੇਗਾ। ਸਾਰਿਆਂ ਤੇ ਪੱਕੇ ਪੈਰੀ ਕਾਰਵਾਈ ਕਰਾਂਗੇ। ਤੁਸੀਂ ਸਾਰਿਆਂ ਨੇ ਪੰਜਾਬ ਨੂੰ ਲੁੱਟਿਆ ਹੈ, ਉਸ ਦਾ ਹਿਸਾਬ ਹੋਵੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪਿਛਲੇ ਸਮੇਂ ਦੌਰਾਨ ਪੰਜਾਬ ਉੱਪਰ ਰਾਜ ਕਰਨ ਵਾਲਿਆਂ ਨੇ ਹੀ ਪੰਜਾਬ ਦੇ ਮੱਥੇ ਤੇ ਚਿੱਟੇ ਦਾ ਦਾਗ ਲਗਾਇਆ। ਇਹ ਲੋਕ ਵੱਡੇ ਸਮਗਲਰਾਂ ਦੀਆਂ ਪੁਸ਼ਤ ਪਨਾਹੀਆਂ ਕਰਦੇ ਸਨ। ਉਹਨਾਂ ਦੀਆਂ ਆਪਣੀਆਂ ਗੱਡੀਆਂ ਵਿੱਚ ਚਿੱਟਾ ਜਾਂਦਾ ਰਿਹਾ। ਸਮਗਲਰ ਉਹਨਾਂ ਦੇ ਘਰ ਵੀ ਰਹਿੰਦੇ ਰਹੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਜਦੋਂ ਅਸੀਂ ਸੱਤਾ ਤੇ ਆਏ ਸੀ ਤਾਂ ਕੇਸ ਬਹੁਤ ਜ਼ਿਆਦਾ ਖਰਾਬ ਕੀਤੇ ਗਏ ਸਨ, ਜਿਸ ਨੂੰ ਠੀਕ ਕਰਨ ਲਈ ਸਮਾਂ ਲੱਗ ਰਿਹਾ ਹੈ। ਇਸ ਨਾਲ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਬਹੁਤ ਕੁਝ ਸਾਹਮਣੇ ਆਉਣ ਵਾਲਾ ਹੈ।
ਆ ਬਿਆਨਾਂ ਬੂਨਾਂ 'ਚ, ਹਮਾਇਤਾਂ ਹਮੂਤਾਂ 'ਚ ਜਿੰਨਾ ਟਾਈਮ ਲਾਉਣਾ ਸੀ ਲਾ ਲਿਆ। ਆਪਣੇ ਆਪਣੇ ਕਾਗਜ਼ ਤਿਆਰ ਕਰੋ, ਕਿਉਂਕਿ ਬਹੁਤ ਕੁਝ ਸਾਹਮਣੇ ਆ ਰਿਹਾ ਆਉਣ ਵਾਲੇ ਦਿਨਾਂ 'ਚ। ਕਾਗਜ਼ੀ ਕਾਰਵਾਈ ਪੂਰੀ ਪੱਕੇ ਪੈਰੀ ਹੋਊਗੀ। ਬੜੇ ਤਰੀਕਿਆਂ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ, ਬੜੇ ਬੇਰਹਿਮੀ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ, ਉਹਦਾ ਹਿਸਾਬ ਹੋਊਗਾ। ਔਰ ਅੱਜ ਦੇ ਇਸ ਬਿਆਨ ਨਾਲ ਇਹ ਸਪਸ਼ਟ ਹੋ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਸਾਰੇ ਆਪਸ ਦੇ ਵਿੱਚ ਇਹ ਰਲੇ ਹੋਏ ਸੀ ਔਰ ਰਲੇ ਹੋਏ ਨੇ। ਬਸ ਇੱਕ ਦੂਜੇ ਨੂੰ ਉੱਪਰੋਂ ਉੱਪਰੋਂ ਹੀ ਮਾੜਾ ਚੰਗਾ ਜਿਹਾ ਕਹਿ ਕੇ ਕੰਮ ਸਾਰ ਦਿੰਦੇ ਸੀ ਤੇ ਲੋਕ ਸਮਝਦੇ ਸੀ ਸ਼ਾਇਦ ਇਹ ਤਾਂ ਇੱਕ ਦੂਜੇ ਦੇ ਵਿਰੁੱਧ ਨੇ, ਪਰ ਅੰਦਰੋਂ ਇਹ ਪੰਜਾਬ ਦੇ ਵਿਰੁੱਧ ਨੇ, ਆਪਸ 'ਚ ਇਹ ਰਲੇ ਹੋਏ ਨੇ। ਇਹਨਾਂ ਨੇ ਪਤਾ ਹੀ ਨਹੀਂ ਕਿੰਨਾ ਕੁ ਹਿਸਾਬ ਕਿਤਾਬ ਹਜੇ ਹੋਊਗਾ, ਪਤਾ ਹੀ ਨਹੀਂ ਕਿੰਨਾ ਕੁ ਪੰਜਾਬ ਨੂੰ ਲੁੱਟਿਆ।
ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਅਗਲੇ 4 ਤੋਂ 5 ਦਿਨਾਂ ਤੱਕ ਮਾਨਸੂਨ ਦੇ ਕਾਫੀ ਸਰਗਰਮ ਰਹਿਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਇੱਕ ਅਲਰਟ ਜਾਰੀ ਕਰਦਿਆਂ ਕਿਹਾ ਕਿ ਬੰਗਾਲ ਦੀ ਖਾੜੀ ਵਿੱਚ ਬਣਿਆ ਘੱਟ ਦਬਾਅ ਉੱਤਰ ਪੱਛਮੀ ਹਿੱਸੇ ਵੱਲ ਤੇਜ਼ੀ ਨਾਲ ਵਧ ਰਿਹਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਇਸ ਸਮੇਂ ਤੇਜ਼ ਮੀਂਹ ਸ਼ੁਰੂ ਹੋਇਆ ਹੈ। ਤਰਨਤਾਰਨ ਵਿੱਚ ਤੇਜ਼ ਬਾਰਿਸ਼ ਹੋ ਰਹੀ ਹੈ। ਮੌਸਮ ਨੇ ਇੱਕਦਮ ਮਿਜਾਜ ਬਦਲ ਲਿਆ। ਬਾਕੀ ਜ਼ਿਲ੍ਹਿਆਂ ਵਿੱਚ ਵੀ ਬੱਦਲ ਛਾਏ ਹੋਏ ਹਨ। ਮੌਸਮ ਵਿਭਾਗ ਨੇ ਕਿਹਾ ਕਿ ਬੰਗਾਲ ਦੀ ਖਾੜੀ ਅਤੇ ਪੰਜਾਬ ਹਰਿਆਣਾ ਵਿੱਚ ਬਣੇ ਚੱਕਰਵਾਤੀ ਸਰਕੂਲੇਸ਼ਨ, ਜੰਮੂ ਕਸ਼ਮੀਰ ਵਿੱਚ ਪੱਛਮੀ ਗੜਬੜੀ ਕਾਰਨ ਦਿੱਲੀ ਵਿੱਚ ਬਾਰਿਸ਼ ਪ੍ਰਭਾਵਿਤ ਹੋਵੇਗੀ। ਲੋਕ ਸਭਾ ਵਿੱਚ ਸ਼ਾਨਦਾਰ ਪ੍ਰਦਰਸ਼ਨ ਲਈ 17 ਸੰਸਦ ਮੈਂਬਰਾਂ ਨੂੰ ਰਤਨ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਇਹਨਾਂ ਵਿੱਚ ਸੰਸਦ ਮੈਂਬਰਾਂ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੂੰ ਸੰਸਦ ਰਤਨ ਪੁਰਸਕਾਰ ਮਿਲਿਆ। ਸੰਸਦ ਰਤਨ ਪੁਰਸਕਾਰ ਪ੍ਰਾਪਤ ਕਰਨ ਤੇ ਚੰਨੀ ਨੇ ਕਿਹਾ ਕਿ ਮੈਂ ਜਲੰਧਰ ਲੋਕ ਸਭਾ ਹਲਕੇ ਦੇ ਲੋਕਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀ ਬਦੌਲਤ ਮੈਂ ਸੰਸਦ ਦੀ ਯਾਤਰਾ ਸ਼ੁਰੂ ਕੀਤੀ।
ਬਦਕਿਸਮਤੀ ਨਾਲ ਪੰਜਾਬ ਦੇ ਮੱਥੇ ਤੇ ਪਿਛਲੇ ਕਈ ਸਾਲਾਂ ਤੋਂ ਪੰਜਾਬ ਤੇ ਰਾਜ ਕਰਨ ਵਾਲਿਆਂ ਨੇ ਚਿੱਟੇ ਦਾ ਦਾਗ ਲਾਤਾ। ਪੁਸ਼ਤ ਪਨਾਹੀ ਕਰਦੇ ਰਹੇ ਉਹ ਵੱਡੇ ਵੱਡੇ ਸਮਗਲਰਾਂ ਦੀ, ਆਪਣੀਆਂ ਗੱਡੀਆਂ 'ਚ ਵੀ ਚਿੱਟਾ ਜਾਂਦਾ ਰਿਹਾ ਉਹਨਾਂ ਦੀਆਂ 'ਚ, ਉਹਨਾਂ ਦੇ ਘਰੇ ਵੀ ਰਹਿੰਦੇ ਰਹੇ ਉਹ, ਉਹਨਾਂ ਨੂੰ ਸਪੋਰਟ ਮਿਲਦੀ ਰਹੀ। ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਆ ਕੇ ਜਦੋਂ ਅਸੀਂ ਕੇਸ ਦੇਖੇ ਤਾਂ ਇੰਨੇ ਜ਼ਿਆਦਾ ਖਰਾਬ ਕੀਤੇ ਹੋਏ ਕੇਸ ਸੀਗੇ ਕਿ ਅਸੀਂ ਠੀਕ ਕਰਦੇ ਕਰਦੇ ਸਾਨੂੰ ਟਾਈਮ ਤਾਂ ਲੱਗ ਗਿਆ, ਪਰ ਅਸੀਂ ਇੱਕਦਮ ਹੁਣ ਐਕਸ਼ਨ ਜਿਹੜਾ ਉਹ ਜੰਗੀ ਪੱਧਰ ਤੇ ਲੈ ਲਿਆ। ਹੁਣ ਇਹਨਾਂ ਦੇ ਦੋਗਲੇ ਚਿਹਰੇ ਸਾਹਮਣੇ ਆ ਰਹੇ ਲੋਕਾਂ ਦੇ। ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਨਸ਼ੇ ਦੇ ਸਮਗਲਰਾਂ ਦੇ ਹੱਕ 'ਚ ਕਿ ਜੀ ਬਹੁਤ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਮੈਨੂੰ ਚਿੰਤਾ ਹੈ, ਬਿਕਰਮਜੀਤ ਮਜੀਠੀਏ ਨੂੰ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ। ਇਸ ਤੋਂ ਪਹਿਲਾਂ ਚਰਨਜੀਤ ਚੰਨੀ ਬੋਲਿਆ ਸੀ ਕਿ ਜੀ ਬਹੁਤ ਮਾੜੀ ਗੱਲ ਹੈ ਜੀ, ਇਦਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ, ਬਹੁਤ ਗਲਤ ਗੱਲ ਕੀਤੀ ਹੈ ਜੀ। ਜਦੋਂ ਲੋਕਾਂ ਨੇ ਚਰਨਜੀਤ ਚੰਨੀ ਨੂੰ ਸੋਸ਼ਲ ਮੀਡੀਆ ਤੇ ਜਾਂ ਵੈਸੇ ਮਿਲ ਕੇ ਕਿਹਾ ਕਿ ਇਹ ਤੁਹਾਡੀ ਮਾੜੀ ਗੱਲ ਹੈ ਕਿ ਤੁਸੀਂ ਉਹਨਾਂ ਲੋਕਾਂ ਦੇ ਨਾਲ ਖੜੇ ਹੋ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ, ਤਾਂ ਮੁੱਕਰ ਗਏ ਜੀ। ਔਰ ਮੁੱਕਰਨ ਦਾ ਵੀ ਤਰੀਕਾ ਦੇਖੋ, ਮੈਂ ਕਿਹਾ ਕਿਤੇ ਪ੍ਰਗਟ ਸਿੰਘ ਨੂੰ ਫੜਨ ਲੱਗੇ ਨੇ, ਇਸ ਕਰਕੇ ਵਿਰੋਧ ਕੀਤਾ ਸੀ ਮੈਂ ਤਾਂ। ਰਵਨੀਤ ਬਿੱਟੂ ਜਿਹੜੇ ਕਿ ਪਹਿਲਾਂ ਕਾਂਗਰਸ 'ਚ ਸੀ, ਬਾਅਦ 'ਚ ਭਾਜਪਾ ਦਾ ਮੰਤਰੀ ਅੱਜ, ਉਹਨੇ ਹਮਾਇਤ ਕੀਤੀ ਜੀ ਸਮਗਲਰਾਂ ਦੀ। ਸੁਖਪਾਲ ਖਹਿਰਾ ਨੇ ਤਾਂ ਕਰਨੀ ਸੀ, ਉਹ ਤਾਂ ਆਪ ਉਹਨਾਂ ਕੇਸਾਂ ਦੇ ਵਿੱਚ ਫਸਿਆ ਫਿਰਦਾ। ਪ੍ਰਤਾਪ ਬਾਜਵੇ ਨੇ ਹਮਾਇਤ ਕੀਤੀ ਜੀ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਤੇ ਕੈਪਟਨ ਅਮਰਿੰਦਰ ਸਿੰਘ ਹਮਾਇਤ ਕਰ ਰਿਹਾ ਜੀ। ਇਹਦਾ ਮਤਲਬ ਸਾਰੇ ਰਲੇ ਹੋਏ ਸੀ ਆਪਸ 'ਚ, ਸਿਰਫ ਲੋਕਾਂ ਨੂੰ ਦਿਖਾਉਣ ਨੂੰ ਇੱਕ ਦੂਜੇ ਦੇ ਵਿਰੁੱਧ ਬੋਲਦੇ ਸੀ। ਹੁਣ ਇਹਨਾਂ ਸਾਰਿਆਂ ਦੇ ਦੋਗਲੇ ਚਿਹਰੇ ਪੰਜਾਬੀਆਂ ਦੇ ਸਾਹਮਣੇ ਆ ਗਏ। ਪੰਜਾਬ ਤੁਹਾਨੂੰ ਕਦੇ ਮਾਫ ਨਹੀਂ ਕਰੂਗਾ। ਭਾਜਪਾ ਸਪਸ਼ਟ ਕਰੇ ਕਿ ਉਹਦੇ ਦੋ ਵੱਡੇ ਲੀਡਰ ਰਵਨੀਤ ਬਿੱਟੂ ਤੇ ਕੈਪਟਨ ਅਮਰਿੰਦਰ ਸਿੰਘ ਉਹ ਨਸ਼ਿਆਂ ਦੇ ਸਮਗਲਰਾਂ ਦੇ ਹੱਕ 'ਚ ਬੋਲ ਰਹੇ ਨੇ, ਹਮਾਇਤ 'ਚ ਬੋਲ ਰਹੇ ਨੇ। ਭਾਜਪਾ ਸਪਸ਼ਟ ਕਰੇ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਨਾਲ ਜਵਾਨੀ ਦਾ ਘਾਣ ਹੋਇਆ ਹੁਣ ਤੱਕ, ਭਾਜਪਾ ਉਹਦੇ ਵਿਰੁੱਧ ਹੈ ਜਾਂ ਹੱਕ 'ਚ ਹੈ, ਇਹ ਸਪਸ਼ਟ ਕਰੇ। ਇਹ ਨਾ ਕਹਿਣ ਕਿ ਇਹਨਾਂ ਦੇ ਨਿੱਜੀ ਬਿਆਨ ਨੇ। ਕਾਂਗਰਸ ਦੇ ਤਿੰਨ ਲੀਡਰ ਨੇ ਵੱਡੇ, ਚੰਨੀ, ਬਾਜਵਾ, ਖਹਿਰਾ। ਕਾਂਗਰਸ ਸਪਸ਼ਟ ਕਰੇ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਫੈਲੇ ਨੇ, ਜਿਹੜੇ ਇਹਨਾਂ ਨੇ ਫੈਲਾਏ ਨੇ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਹੈ। ਕਾਂਗਰਸ ਦਾ ਵੀ ਨਾਮ ਆਉਂਦਾ ਵਿੱਚ ਕਿ ਤੁਸੀਂ ਕਾਰਵਾਈ ਨਹੀਂ ਕੀਤੀ। ਕੀ ਕਾਂਗਰਸ ਜਿਹੜੀ ਹੈ ਉਹ ਨਸ਼ਿਆਂ ਦੇ ਵਿਰੁੱਧ ਹੈ ਜਾਂ ਹੱਕ 'ਚ ਹੈ? ਅਕਾਲੀ ਦਲ ਤਾਂ ਸਪਸ਼ਟ ਕਰ ਹੀ ਚੁੱਕਿਆ, ਅਕਾਲੀ ਦਲ ਨੇ ਤਾਂ ਲਿਆਂਦੀ ਨੇ।
ਮਤਲਬ ਮੈਨੂੰ ਬਹੁਤ ਦੁੱਖ ਹੋ ਰਿਹਾ ਹੈ, ਵੀਡੀਓ ਬਣਾਉਣ ਵੇਲੇ ਵੀ ਦੁੱਖ ਹੋ ਰਿਹਾ ਕਿ ਯਾਰ ਤੁਸੀਂ ਸਪੋਰਟ ਕਰ ਰਹੇ ਹੋ ਯਾਰ ਉਹਨਾਂ ਬੰਦਿਆਂ ਦੀ। ਪਹਿਲਾਂ ਕਹਿੰਦੇ ਸੀ ਅਸੀਂ ਇਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ। ਬਾਬਾ ਬਕਾਲਾ ਸਾਹਿਬ ਵਾਲੀ ਰੈਲੀ 'ਚ ਲਾਲ ਪੱਗ ਬੰਨੀ ਹੋਈ ਹੈ ਪ੍ਰਤਾਪ ਸਿੰਘ ਬਾਜਵਾ ਦੇ। ਕੀ ਕਹਿ ਰਹੇ ਹੋ ਕਿ ਮੈਂ ਕਹਿਤਾ ਕੈਪਟਨ ਅਮਰਿੰਦਰ ਸਿੰਘ ਨੂੰ ਸਾਡੀ ਸਰਕਾਰ ਆ ਲੈਣ ਦੋ, ਇਹਨਾਂ ਦੇ ਗਲ 'ਚ ਰੱਸੇ ਪਾ ਕੇ ਤਰਨਤਾਰਨ ਵਾਲੇ CIA ਜਿਹੜਾ ਹੈਗਾ ਦਫ਼ਤਰ, ਉਹ ਤੱਕ ਘੜੀਸਦੇ ਲੈ ਕੇ ਜਾਵਾਂਗੇ। ਉਹ ਕਹਿੰਦਾ ਨਾ ਨਾ ਜੀ, ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ। ਚਰਨਜੀਤ ਚੰਨੀ ਕਹਿੰਦਾ ਮੈਂ FIR ਕੀਤੀ ਸੀ, ਉਹ ਕਹਿੰਦਾ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ, ਭਗਵੰਤ ਮਾਨ ਨੂੰ ਨਹੀਂ ਗ੍ਰਿਫਤਾਰ ਕਰਨਾ ਚਾਹੀਦਾ ਸੀ। ਕੈਪਟਨ ਅਮਰਿੰਦਰ ਸਿੰਘ ਕਹਿੰਦਾ ਜੀ ਘਾਣ ਹੋ ਰਿਹਾ ਮਨੁੱਖੀ ਅਧਿਕਾਰਾਂ ਦਾ। ਕੈਪਟਨ ਸਾਹਿਬ, ਚਾਚੇ ਭਤੀਜੇ ਦੀ ਸਰਕਾਰ ਸੁਣੀ ਸੀ ਕਿ ਚਾਚੇ ਨੇ ਨਸ਼ੇ, ਭਤੀਜੇ ਨੇ ਨਸ਼ੇ ਲਿਆਂਦੇ, ਚਾਚੇ ਨੇ ਵਧਾਏ, ਆਪਣਾ ਆਪਣਾ ਹਿੱਸਾ ਲਿਆ, ਇੱਕ ਦੂਜੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਪੰਜਾਬ ਉਸ ਮੁਹਾਣੇ ਤੇ ਲਿਆ ਕੇ ਖੜਾਤਾ। ਤੇ ਅੱਜ ਦੇਖ ਲਿਆ ਸੀ ਕਿ ਤੁਸੀਂ ਤਾਂ ਰਲੇ ਹੋਏ ਸੀ, ਤੁਸੀਂ ਤਾਂ ਮਿਲੇ ਹੋਏ ਹੋ ਆਪਸ 'ਚ। ਤੁਹਾਡੀ ਆਪਸ ਦੇ ਵਿੱਚ ਇੱਕ ਗੱਲ ਹੈ ਕਿ ਤੇਰੀਆਂ ਚੋਰੀਆਂ ਮੈਂ ਨਹੀਂ ਦੱਸਦਾ, ਮੇਰੀਆਂ ਚੋਰੀਆਂ ਤੂੰ ਨਾ ਦੱਸੀ, ਐਂ ਚੱਲੀ ਜਾਊ ਕੰਮ, ਹੋਰ ਕੋਈ ਆਉਂਦਾ ਨਹੀਂ। ਪਰ ਲੋਕਾਂ ਨੇ ਆਮ ਲੋਕ ਚੁਣ ਲਏ, ਤੀਜੀ ਪਾਰਟੀ ਆ ਗਈ ਤੇ ਸਾਡਾ ਕਿਸੇ ਨਾਲ ਕੋਈ ਕਮਿਸ਼ਨ ਨਹੀਂ, ਸਾਡਾ ਕਿਸੇ ਨਾਲ ਕੋਈ ਹਿੱਸਾ ਨਹੀਂ, ਅਸੀਂ ਤਾਂ ਪੰਜਾਬ ਦੇ ਲੋਕਾਂ ਦੇ ਹੱਕ 'ਚ ਹਾਂ, ਅਸੀਂ ਤਾਂ ਹੱਕ 'ਚ ਭੁਗਤਾਂਗੇ ਉਹਨਾਂ ਦੇ। ਹੁਣ ਤੁਸੀਂ ਆਹ ਬਿਆਨਾਂ ਬੂਨਾਂ 'ਚ, ਹਮਾਇਤਾਂ ਹਮੂਤਾਂ 'ਚ ਜਿੰਨਾ ਟਾਈਮ ਲਾਉਣਾ ਸੀ ਲਾ ਲਿਆ, ਆਪਣੇ ਆਪਣੇ ਕਾਗਜ਼ ਤਿਆਰ ਕਰੋ, ਕਿਉਂਕਿ ਬਹੁਤ ਕੁਝ ਸਾਹਮਣੇ ਆ ਰਿਹਾ ਆਉਣ ਵਾਲੇ ਦਿਨਾਂ 'ਚ। ਕਾਗਜ਼ੀ ਕਾਰਵਾਈ ਪੂਰੀ ਪੱਕੇ ਪੈਰੀਂ ਹੋਊਗੀ। ਬੜੇ ਤਰੀਕਿਆਂ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ, ਬੜੇ ਬੇਰਹਿਮੀ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ, ਉਹਦਾ ਹਿਸਾਬ ਹੋਊਗਾ। ਔਰ ਅੱਜ ਦੇ ਇਸ ਬਿਆਨ ਨਾਲ ਇਹ ਸਪਸ਼ਟ ਹੋ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਸਾਰੇ ਆਪਸ ਦੇ ਵਿੱਚ ਇਹ ਰਲੇ ਹੋਏ ਸੀ ਔਰ ਰਲੇ ਹੋਏ ਨੇ, ਬਸ ਇੱਕ ਦੂਜੇ ਨੂੰ ਉੱਪਰੋਂ ਉੱਪਰੋਂ ਹੀ ਮਾੜਾ ਚੰਗਾ ਜਿਹਾ ਕਹਿ ਕੇ ਕੰਮ ਸਾਰ ਦਿੰਦੇ ਸੀ ਤੇ ਲੋਕ ਸਮਝਦੇ ਸੀ ਸ਼ਾਇਦ ਇਹ ਤਾਂ ਇੱਕ ਦੂਜੇ ਦੇ ਵਿਰੁੱਧ ਨੇ, ਪਰ ਅੰਦਰੋਂ ਇਹ ਪੰਜਾਬ ਦੇ ਵਿਰੁੱਧ ਨੇ, ਆਪਸ 'ਚ ਰਲੇ ਹੋਏ ਨੇ। ਇਹਨਾਂ ਨੇ ਪਤਾ ਹੀ ਨਹੀਂ ਕਿੰਨਾ ਕੁ ਹਿਸਾਬ ਕਿਤਾਬ ਹਜੇ ਹੋਊਗਾ, ਪਤਾ ਹੀ ਨਹੀਂ ਕਿੰਨਾ ਕੁ ਪੰਜਾਬ ਨੂੰ ਲੁੱਟਿਆ।
ਔਰ ਮੈਂ ਬਤੌਰ ਮੁੱਖ ਮੰਤਰੀ, ਬਤੌਰ ਗ੍ਰਹਿ ਮੰਤਰੀ ਪੰਜਾਬ, ਮੈਂ ਕਹਿਣਾ ਚਾਹੁੰਦਾ ਕਿ ਜਿਹਨੇ ਵੀ ਪੰਜਾਬ ਦਾ 1 ਰੁਪਈਆ ਵੀ ਲੁੱਟਿਆ ਤੇ ਜਿਹਨੇ ਪੰਜਾਬ ਦੀ ਜਵਾਨੀ ਦਾ ਰਤਾ ਮਾਸਾ ਵੀ ਘਾਣ ਕੀਤਾ, ਉਹ ਤੇ ਕੋਈ ਰਹਿਮ ਨਹੀਂ, ਕੋਈ ਤਰਸ ਨਹੀਂ ਕੀਤਾ ਜਾਊਗਾ। ਸਖਤ ਤੋਂ ਸਖਤ ਸਜ਼ਾਵਾਂ ਮਿਲਣਗੀਆਂ ਜਨਾਬ। ਸਤਿ ਸ਼੍ਰੀ ਅਕਾਲ।